ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਨਾ ਭੂਆ ਕੇ ਪਿੰਡ ਆਏ ਸੀਗੇ ਤੇ ਆਪਾਂ ਨਵੇਕਲੀ ਚੀਜ਼ ਦਿਖਾਉਣੀ ਤੁਹਾਨੂੰ ਤੇ ਸੰਦਾਂ ਦੀ ਸਫਾਈ ਦੇਖੋ ਐਂ ਹੁੰਦੀ ਆ। ਭੂਆ ਕਹਿੰਦੇ ਟਰੈਕਟਰ ਲਿਆ ਸੀਗਾ ਸੋਨਾਲੀਕਾ DI 65 tiger. ਚਲੋ ਮੈਂ ਕਿਹਾ ਵੀ ਆਪਾਂ ਦੇਖਦੇ ਆਂ ਵੀ ਚਾਅ ਹੁੰਦਾ ਹੀ ਆ ਵੀ ਆਪਣੇ ਰਿਸ਼ਤੇਦਾਰ ਨੇ ਟਰੈਕਟਰ ਲਿਆ, ਆਪਾਂ ਦੇਖ ਗਏ। ਤੇ ਆ ਦੇਖੋ ਜੀ, ਤਰਪਾਲ ਜਮਾਂ ਪ੍ਰੋਪਰ ਪੂਰਾ ਫਿਟਿੰਗ ਵਾਲਾ ਬਣਾ ਕੇ ਤੇ ਉੱਤੇ ਚਾਦਰਾਂ ਚੂਦਰਾਂ ਦੇ ਕੇ ਜਮਾਂ ਖੜਾਇਆ ਪਿਆ। ਤੇ ਇਹਦੇ ਥੱਲੇ ਵੀ ਤਰਪਾਲ ਆਵੇ, ਜਿੱਪ ਵਾਲਾ ਤਰਪਾਲ ਬਣਾਇਆ। ਜਿੱਪ ਵਾਲਾ ਤਰਪਾਲ ਬਣਾ ਕੇ ਤੇ ਆਪਣਾ ਇਹਦੇ ਆਪਣਾ ਉੱਤੇ ਦੋੜੇ ਚਾਦਰਾਂ ਦੇ ਕੇ ਫੇਰ ਉਹਦੇ ਬਾਅਦ ਤਰਪਾਲ ਪਾਇਆ, ਧੋ ਸਵਾਰ ਕੇ ਖੜਾਇਆ। ਵੇਖ ਲਓ ਨਵੇਂ ਟਰੈਕਟਰ ਦੀ ਸਾਂਭ ਸੰਭਾਲ। ਨਾਲੇ ਹੈ ਵੀ ਸ਼ੈੱਡ ਆ, ਸ਼ੈੱਡ ਬੰਦ ਵੀ ਹੁੰਦਾ, ਇੱਧਰ ਸ਼ਟਰ ਲੱਗਾ, ਚਾਰ ਚੁਫੇਰਿਓਂ ਸ਼ੈੱਡ ਬੰਦ ਆ ਤੇ ਫੇਰ ਵੀ ਤਰਪਾਲ ਦੇ ਕੇ ਖੜਾਇਆ। ਇੱਧਰ ਜੀਪ ਖੜੀ ਆ, ਜੀਪ ਵੀ ਜਮਾਂ ਢਕੀ ਪਈ ਆ। ਇਹ ਹੁੰਦੀ ਆ ਆਪਣੇ ਸੰਦ ਪੈੜਾਂ ਦੀ ਸਾਂਭ ਸੰਭਾਲ। ਚਲੋ ਆਪਾਂ ਇੰਨੇ ਪੈਸੇ ਤਾਂ ਲਾ ਦਿੰਦੇ ਆ ਤੇ ਸਾਂਭ ਸੰਭਾਲ ਘੱਟ ਹੁੰਦੀ ਆ ਆਪਣੀ। ਧੰਨਵਾਦ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਨਾ ਭੂਆ ਕੇ ਪਿੰਡ ਆਏ ਸੀਗੇ ਤੇ ਆਪਾਂ ਨਵੇਕਲੀ ਚੀਜ਼ ਦਿਖਾਉਣੀ ਤੁਹਾਨੂੰ ਤੇ ਸੰਦਾਂ ਦੀ ਸਫਾਈ ਦੇਖੋ ਐਂ ਹੁੰਦੀ ਆ। ਭੂਆ ਕਹਿੰਦੇ ਟਰੈਕਟਰ ਲਿਆ ਸੀਗਾ ਸੋਨਾਲੀਕਾ DI 65 tiger. ਚਲੋ ਮੈਂ ਕਿਹਾ ਵੀ ਆਪਾਂ ਦੇਖਦੇ ਆਂ ਵੀ ਚਾਅ ਹੁੰਦਾ ਹੀ ਆ ਵੀ ਆਪਣੇ ਰਿਸ਼ਤੇਦਾਰ ਨੇ ਟਰੈਕਟਰ ਲਿਆ, ਆਪਾਂ ਦੇਖ ਗਏ। ਤੇ ਆ ਦੇਖੋ ਜੀ, ਤਰਪਾਲ ਜਮਾਂ ਪ੍ਰੋਪਰ ਪੂਰਾ ਫਿਟਿੰਗ ਵਾਲਾ ਬਣਾ ਕੇ ਤੇ ਉੱਤੇ ਚਾਦਰਾਂ ਚੂਦਰਾਂ ਦੇ ਕੇ ਜਮਾਂ ਖੜਾਇਆ ਪਿਆ। ਤੇ ਇਹਦੇ ਥੱਲੇ ਵੀ ਤਰਪਾਲ ਆਵੇ, ਜਿੱਪ ਵਾਲਾ ਤਰਪਾਲ ਬਣਾਇਆ। ਜਿੱਪ ਵਾਲਾ ਤਰਪਾਲ ਬਣਾ ਕੇ ਤੇ ਆਪਣਾ ਇਹਦੇ ਆਪਣਾ ਉੱਤੇ ਦੋੜੇ ਚਾਦਰਾਂ ਦੇ ਕੇ ਫੇਰ ਉਹਦੇ ਬਾਅਦ ਤਰਪਾਲ ਪਾਇਆ, ਧੋ ਸਵਾਰ ਕੇ ਖੜਾਇਆ। ਵੇਖ ਲਓ ਨਵੇਂ ਟਰੈਕਟਰ ਦੀ ਸਾਂਭ ਸੰਭਾਲ। ਨਾਲੇ ਹੈ ਵੀ ਸ਼ੈੱਡ ਆ, ਸ਼ੈੱਡ ਬੰਦ ਵੀ ਹੁੰਦਾ, ਇੱਧਰ ਸ਼ਟਰ ਲੱਗਾ, ਚਾਰ ਚੁਫੇਰਿਓਂ ਸ਼ੈੱਡ ਬੰਦ ਆ ਤੇ ਫੇਰ ਵੀ ਤਰਪਾਲ ਦੇ ਕੇ ਖੜਾਇਆ। ਇੱਧਰ ਜੀਪ ਖੜੀ ਆ, ਜੀਪ ਵੀ ਜਮਾਂ ਢਕੀ ਪਈ ਆ। ਇਹ ਹੁੰਦੀ ਆ ਆਪਣੇ ਸੰਦ ਪੈੜਾਂ ਦੀ ਸਾਂਭ ਸੰਭਾਲ। ਚਲੋ ਆਪਾਂ ਇੰਨੇ ਪੈਸੇ ਤਾਂ ਲਾ ਦਿੰਦੇ ਆ ਤੇ ਸਾਂਭ ਸੰਭਾਲ ਘੱਟ ਹੁੰਦੀ ਆ ਆਪਣੀ। ਧੰਨਵਾਦ ਜੀ।